ਸਰ ਜੀ, ਸਰ ਜੀ,
ਕਾਲੇ ਰੰਗ ਦੀ ਪੱਸ ਆ ਜਿਹੜੀ ਨਾ ਬਾਈ ਦੇ।
ਸਰ ਨਹੀਂ, ਟੀਕਾ ਲਾ ਲਓ ਕੋਈ। ਤੇ
ਵੀਰੇ, ਤੂੰ ਨਹਿਰ 'ਚ ਛਾਲ ਕਾਹਤੋਂ ਮਾਰਨ ਗਿਆ?
ਬਾਬਾ ਜੀ, ਦੁੱਖ ਹੀ ਇੰਨਾ ਆ, ਬਰਦਾਸ਼ਤ ਹੀ ਨਹੀਂ ਨਾ ਗੁੱਡ।
ਨਹੀਂ ਯਾਰ, ਮਰਨਾ ਥੋੜੀ ਹੱਲ ਆ ਕੋਈ। ਪੈਰ 'ਚ ਕੀੜੇ ਪਏ ਪਏ ਆ, ਸਾਰੀ ਅੱਡੀ ਕੀੜਿਆਂ ਨੇ ਖਾਧੀ ਪਈ ਆ। ਜਤਿੰਦਰ ਵੀਰੇ, ਪਹਿਲਾਂ ਤਾਂ ਯਾਰ ਮਰਨਾ ਹੱਲ ਨਹੀਂਗਾ। ਜਿੱਦਾਂ ਪ੍ਰਮਾਤਮਾ ਨੇ ਆਪਾਂ ਨੂੰ ਰੱਖਣਾ ਨਾ, ਉਵੇਂ ਹੀ ਰਹਿਣਾ ਪੈਂਦਾ।
ਬਸ ਬਾਬਾ ਜੀ, ਕੁਛ ਕੁਛ ਸਾਥ ਦੇਣ ਵਾਲਾ ਹੋਵੇ ਨਾ ਬਾਬਾ ਜੀ।
ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ, ਤੂੰ ਸਾਡਾ ਭਰਾ ਵਾ। ਹੋਰ ਅਪਾਹਜ ਕਿਉਂ ਹੁੰਦੇ ਆ? ਹੋਰ ਅਪਾਹਜ ਕਿੱਦਾਂ ਦੇ ਹੁੰਦੇ ਆ? ਇੱਕ ਲੱਤ ਹੈ ਨਹੀਂ, ਤੇ ਜਿਹੜੀ ਲੱਤ ਸਹੀ ਆ ਇੱਕ, ਉਹਦੇ ਵਿੱਚ ਇਹ ਕਹਿੰਦਾ ਇੰਨਾ ਦਰਦ ਹੁੰਦਾ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਔਰ ਪੈਰ ਦੇ ਵਿੱਚ ਕੀੜੇ ਪਏ ਹੋਏ ਆ ਬਾਈ ਦੇ। ਜਦੋਂ ਸਰੀਰ ਖੜ ਗਿਆ, ਫਿਰ ਇਹਦੇ ਕੋਲੇ ਆਪਸ਼ਨ ਕੀ ਬਚ ਗਈ ਹੈ? ਭੀਖ ਮੰਗਣਾ। ਅੰਦਰੋਂ ਵੱਢ ਵੱਢ ਖਾ ਰਹੇ ਆ ਬਾਈ ਨੂੰ। ਇਹਦੀ ਤਕਲੀਫ ਇਹੀ ਜਾਣਦਾ ਜਤਿੰਦਰ ਹੀ।
ਤੇ ਬਾਬਾ ਜੀ, ਮੈਂ ਬਹੁਤ ਪਰੇਸ਼ਾਨ ਆ। ਮੈਂ ਜ਼ਿੰਦਗੀ ਜੀਣਾ ਚਾਹੁੰਦਾ, ਪਰ ਮੇਰਾ ਇੰਨਾ ਕੁ ਦੁੱਖ ਵੱਧ ਗਿਆ ਹੋਇਆ ਅਤੇ ਮੇਰੀ ਪੈਰ ਦੀ ਇੰਨੀ ਕੁ ਕੰਡੀਸ਼ਨ ਖਰਾਬ ਹੋ ਗਈ ਆ ਅਤੇ ਉਸ ਕਰਕੇ ਬਾਬਾ ਜੀ ਮੇਰੇ ਕੋਲ ਫੇਰ ਤੁਰ ਨਹੀਂ ਹੁੰਦਾ ਪਿਆ। ਅਤੇ ਘਰ ਬੈਠ ਕੇ ਵੀ ਬਾਬਾ ਜੀ ਮੈਂ ਬਹੁਤ ਦੁਖੀ ਹਾਂ। ਮੇਰੇ ਕੋਲ ਪਾਸਾ ਨਹੀਂ ਲੈ ਹੁੰਦਾ, ਨਾ ਬਹਿ ਹੁੰਦਾ, ਨਾ ਕੁਛ ਰੋਟੀ ਖਾ ਹੁੰਦੀ ਆ, ਨਾ ਕੁਛ ਦਵਾਈ ਖਾ ਹੁੰਦੀ ਆ। ਅਤੇ ਬਾਬਾ ਜੀ, ਅਤੇ ਹਰ ਹੋਸਪਿਟਲ 'ਚ ਦੋ ਗੇੜੇ ਕੱਢੇ ਆ। ਅਗਲੇ ਕਹਿੰਦੇ ਆ ਤੁਹਾਡੇ ਅੱਗੇ ਪਿੱਛੇ ਕੋਈ ਹੋਣਾ ਚਾਹੀਦਾ, ਤੁਹਾਡੇ ਕੋਲ ਪੈਸਾ ਧੇਲਾ ਹੋਣਾ ਚਾਹੀਦਾ, ਇੰਨੇ ਪੈਸੇ ਜਮ੍ਹਾਂ ਕਰਾ ਦਿਉ। ਅਤੇ ਬਾਬਾ ਜੀ ਮੇਰੇ ਪਾਸ ਕੁਛ ਨਹੀਂ ਹੈਗਾ ਅਤੇ ਮੇਰਾ ਛੋਟਾ ਜਿਹਾ ਪਰਿਵਾਰ ਆ। ਇੱਕ ਮੇਰਾ ਬੇਟਾ ਆ ਜੀ, ਅੱਠਵੀਂ ਕਲਾਸ 'ਚ ਪੜ੍ਹਦਾ ਆ, ਅਤੇ ਇੱਕ ਮੇਰੀ ਮਾਂ ਆ ਜੀ। ਅਤੇ ਵਾਈਫ ਮੇਰੀ ਜਦੋਂ ਮੇਰੀ ਆਹ ਉਂਗਲਾਂ ਇੱਦਾਂ ਹੋਈਆਂ ਅਤੇ ਮੈਨੂੰ ਛੱਡ ਕੇ ਚਲੇ ਗਈ ਸੀਗੀ। ਮੈਂ ਇੱਥੇ ਆਇਆ ਸੀ ਬਾਬਾ, ਬਹੁਤ ਦੁਖੀ ਹੋ ਕੇ ਬਾਬਾ ਜੀ ਸੁਸਾਈਡ ਕਰਨ ਮਰਨ ਆਇਆ ਸੀਗਾ। ਬਸ ਮੇਰਾ ਇਲਾਜ ਕਰਵਾ ਦਿਓ ਅਤੇ ਮੈਂ ਇਸ ਦੁਨੀਆ 'ਤੇ ਆਪਣਾ ਪਰਿਵਾਰ ਚਲਾ ਸਕਾਂ ਬਾਬਾ ਜੀ।
ਹਾਂ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ। ਅਤੇ
ਵੀਰੇ, ਤੂੰ ਨਹਿਰ 'ਚ ਛਾਲ ਕਾਹਤੋਂ ਮਾਰਨ ਗਿਆ?
ਬਾਬਾ ਜੀ, ਦੁੱਖ ਹੀ ਇੰਨਾ ਆ, ਬਰਦਾਸ਼ਤ ਹੀ ਨਹੀਂ ਹੋ ਰਿਹਾ
ਨਹੀਂ ਯਾਰ, ਮਰਨਾ ਥੋੜੀ ਹੱਲ ਆ ਕੋਈ। ਹੂੰ ਕੀ ਨਾਂ ਕੀ ਹੈ ਤੇਰਾ?
ਬਰਦਾਸ਼ਤ। ਜਤਿੰਦਰ ਜੀ,
ਜਤਿੰਦਰ ਕੀ?
ਕੱਲਾ ਜਤਿੰਦਰ ਜੀ।
ਠੀਕ ਆ। ਡੈਡੀ ਦਾ ਕੀ ਨਾਂ ਸੀ ਤੇਰੇ ਦਾ?
ਸ਼੍ਰੀ ਹਰਬੰਸ ਲਾਲ ਜੀ,
ਹਰਬੰਸ ਲਾਲ। ਪਿੰਡ ਕਿਹੜਾ?
ਜਲੰਧਰ ਸ਼ਹਿਰ ਜੀ,
ਸ਼ਹਿਰ 'ਚ ਮੁਹੱਲਾ ਕਿਹੜਾ?
ਬਸਤੀ ਬਾਵਾ ਖੇਲ। ਸਭ ਤੋਂ ਪਹਿਲਾਂ ਸਟਾਰਟਿੰਗ 'ਤੇ ਵੀਹ ਪੱਚੀ ਸਾਲ ਸਿਲਾਈ ਦਾ ਹੀ ਕੰਮ ਕੀਤਾ ਫਿਰ, ਹਾਂਜੀ, ਫਿਰ ਮੇਰੀਆਂ ਉਂਗਲਾਂ ਜਵਾਬ ਦੇ ਗਈਆਂ।
ਸਿਲਾਈ, ਕੱਪੜੇ ਸਿਲਾਈ। ਇਹ ਕੀ ਹੋ ਗਿਆ ਸੀਗਾ ਹੱਥਾਂ ਨੂੰ?
ਇਹ ਸਰ ਜਿੱਦਾਂ ਇਹ ਬਚਪਨ 'ਚ ਘੱਟ ਹੋਈ ਸੀਗੀ, ਇਹ ਫਿਰ ਉਂਗਲਾਂ ਰਹਿ ਗਈਆਂ ਸਾਰੀਆਂ।
ਇਹ ਆਪੇ ਹੀ ਐਂ ਵਿੰਗੀਆਂ ਹੋ ਗਈਆਂ?
ਹਾਂਜੀ,
ਉਂਗਲਾਂ ਵੱਢੀਆਂ ਕਿਵੇਂ ਗਈਆਂ?
ਅਤੇ ਇਹ ਵੱਢੀਆਂ ਗਈਆਂ ਸੀ।
ਕਿਵੇਂ?
ਇਹ ਕਟਰ 'ਚ ਕੱਪੜਾ ਚਲਾਉਂਦੇ ਵਿੱਚ ਆ ਗਈਆਂ ਸੀ।
ਤੇ ਆਹ ਵਿੰਗੀਆਂ ਫਿਰ ਬਾਅਦ ਚ ਹੋਈਆਂ?
ਇਹ ਵਿੰਗੀਆਂ ਪਹਿਲਾਂ ਹੀ ਹੋਈਆਂ ਹੋਈਆਂ।
ਅੱਛਾ
ਇਹੀ ਹੱਥ ਨਾਲ ਕੰਮ ਕਰਦਾ ਸੀ, ਉਹ ਵੀ ਡੈਮੇਜ ਹੋ ਗਏ।
ਅੱਛਾ।
ਫਿਰ ਸਰ ਮੈਂ ਝੂਠ ਨਹੀਂ ਬੋਲਦਾ, ਹੈਲਪ ਹੀ ਲੈਂਦਾ ਹੁੰਦਾ ਸੀ ਸਾਰਿਆਂ ਤੋਂ।
ਤੇ ਅਹ, ਵਿਆਹ ਵੂ?
ਵਿਆਹ ਹੋਇਆ ਸੀਗਾ ਜਦੋਂ ਮੈਂ ਸਿਲਾਈ ਦਾ ਕੰਮ ਕਰਦਾ ਸੀ।
ਬੱਚੇ?
ਬੱਚੇ ਦੋ ਆ ਜੀ, ਇੱਕ ਕੁੜੀ ਆ, ਇੱਕ ਮੁੰਡਾ।
ਹੂੰ
ਕੁੜੀ ਮੇਰੀ ਘਰ ਵਾਲੀ ਨਾਲ ਲੈ ਗਈ ਸੀ।
ਉਹ ਕਿੰਨੇ ਸਾਲਾਂ ਦੀ ਹੈ?
ਉਹ ਹੈਗੀ ਆ ਛੇ ਕੁ ਸਾਲ ਦੀ।
ਤੇ ਮੁੰਡਾ?
ਮੁੰਡਾ ਹੈਗਾ ਜੀ ਅੱਠ ਕੁ ਸਾਲ ਦਾ।
ਅੱਠ ਕੁ ਸਾਲ ਦਾ।
ਹਾਂਜੀ, ਜਦੋਂ ਉਂਗਲਾਂ ਕੱਟੀਆਂ ਗਈਆਂ ਤੇ ਉਦੋਂ ਹੀ ਚਲੇ ਗਈ ਸੀ।
ਹੂੰ ਫਿਰ ਉਹ ਚਲੇ ਗਏ, ਫਿਰ ਤੂੰ ਭੀਖ ਮੰਗਣ ਲੱਗ ਗਿਆ?
ਹਾਂਜੀ।
ਤੇ ਭੀਖ ਕਿਵੇਂ ਮੰਗਦਾ, ਰੁੜ ਕੇ ਹੀ?
ਨਹੀਂ ਸਰ, ਉਹ ਟਰਾਈਸਾਈਕਲ।
ਕਿ ਥੋੜੀਆਂ ਨਾ ਟਰਾਈਸਾਈਕਲ ਸੀਗਾ ਤੇਰੇ।
ਹਾਂਜੀ।
ਕਿੱਥੇ ਮੰਗਦਾ ਸੀ ਭੀਖ?
ਜਲੰਧਰ ਦੇ ਵਿੱਚ ਹੀ ਸਰ, ਮਾਡਲ ਟਾਊਨ ਦੇ ਵਿੱਚ।
ਜਲੰਧਰ ਸ਼ਹਿਰ 'ਚ ਹੀ। ਨਸ਼ਾ ਵੀ ਕਰਨ ਲੱਗ ਗਿਆ, ਸ਼ਰਾਬ ਪੀਣ ਲੱਗ ਗਿਆ ਫਿਰ?
ਨਹੀਂ ਸਰ, ਨਹੀਂ।
ਹਾਂ, ਨਸ਼ਾ ਤਾਂ ਨਹੀਂ ਕਰਿਆ ਕਦੇ ਕੋਈ?
ਨਹੀਂ ਨਹੀਂ।
ਭੀਖ ਮੰਗ ਕੇ ਰੋਟੀ ਖਾ ਲੈਂਦਾ ਸੀ ਆਪਦੀ।
ਆਪਣੇ ਬੱਚੇ ਨੂੰ ਪਾਲਿਆ ਤੇ ਪੜ੍ਹਾਉਂਦਾ ਪਿਆ, ਅੱਠਵੀਂ 'ਚ ਆ ਜੀ ਸਰ ਉਹ।
ਜਿਹਨੂੰ? ਬੇਟੇ ਨੂੰ?
ਹਾਂਜੀ।
ਬੇਟਾ ਤੇਰੇ ਨਾਲ ਹੀ ਆ?
ਬੇਟਾ ਮੇਰੇ ਮੰਮੀ ਵੀ ਨਾਲ ਆ ਮੇਰੇ।
ਹਾਂ।
ਬੇਟਾ ਵੀ ਉਹਨਾਂ ਦਾ ਹੀ ਗੁਜ਼ਾਰਾ ਕਰਦਾ ਸੀਗਾ ਦੁੱਧ ਪਾਣੀ ਦਾ।
ਯਾਨੀ ਕਿ ਮੰਗ ਮੁੰਗ ਕੇ ਕਿਵੇਂ ਨਾ ਕਿਵੇਂ ਬੱਚਾ ਵੀ ਪਾਲਿਆ, ਮਾਂ ਦੀ ਵੀ ਰੋਟੀ ਪਾਣੀ ਦਾ ਇੰਤਜ਼ਾਮ ਕੀਤਾ ਤੇ ਆਪਦਾ ਵੀ ਕੀਤਾ।
ਹਾਂਜੀ। ਹਾਂਜੀ। ਤੇ ਹੁਣ ਸਰ ਮੈਂ ਉਹਨਾਂ ਦੇ ਉੱਤੇ ਬੋਝ ਨਹੀਂ ਸੀ ਬਣਨਾ ਚਾਹੁੰਦਾ, ਇਸ ਕਰਕੇ ਮੇਰਾ ਮੁੰਡਾ ਵੀ ਪਰੇਸ਼ਾਨ ਸੀਗਾ ਨਾ ਉਹ ਤੋਂ ਮੇਰੇ ਕੋਲ, ਉਹ ਵਿਚਾਰੇ ਨੂੰ ਬਾਥਰੂਮ ਮੇਰੇ ਕੋਲ ਚੱਕ ਕੇ ਲਿਜਾਂਦਾ ਹੁੰਦਾ ਸੀ, ਤੇ ਨਾ ਉਹ ਤੋਂ ਮੇਰਾ ਬਹੁਤ ਦੋ ਤਿੰਨ ਦਿਨ ਦੇ ਵਿੱਚ ਵਿਚਾਰਾ ਬਹੁਤ ਔਖਾ ਹੋ ਗਿਆ ਸੀਗਾ।
ਹਾਂ। ਹੂੰ ਹੂੰ
ਇਸ ਕਰਕੇ ਫਿਰ ਮੈਂ ਇਹ
ਇਹ ਦੋ ਤਿੰਨ ਦਿਨਾਂ 'ਚ ਤੇਰਾ ਮਤਲਬ ਸਰੀਰ ਕੰਮ ਕਰਨੋਂ ਹਟ ਕੇ ਬਿਮਾਰ ਹੋ ਗਿਆ ਸੀ?
ਹਫ਼ਤਾ ਹੀ ਹੋ ਗਿਆ ਸੀਗਾ, ਰੋਟੀ ਖਾਣੋਂ ਵੀ ਹਟ ਗਿਆ ਤੇ ਬੁਖਾਰ ਵੀ ਬਹੁਤ, ਤੇ ਇਲਾਜ ਵਾਸਤੇ ਪੈਸੇ ਨਹੀਂ ਸੀਗਾ।
ਬਿਮਾਰ ਹੋਏ ਨੂੰ। ਤੇ ਓਕੇ, ਉਧਰ ਫਿਰ ਕਿਵੇਂ ਜਾ ਪਹੁੰਚੇ ਤੁਸੀਂ?
ਜੋ ਜਿੰਨੇ
ਕਿੱਥੇ ਮਿਲੇ ਆ, ਕਿੱਥੋਂ ਮਿਲੇ ਆਪਾਂ ਨੂੰ?
ਇਹ ਜੀ ਰੋਪੜ, ਰੋਪੜ, ਰੋਪੜ ਨਹਿਰ ਤੇ।
ਰੋਪੜ। ਉੱਥੇ ਕਿਵੇਂ ਚਲੇ ਗਏ ਤੁਸੀਂ?
ਉੱਥੇ ਸਰ ਇੱਥੋਂ ਆਟੋ ਕਰਾਇਆ ਤੇ ਆਟੋ ਵਾਲੇ ਨੂੰ ਕਿਹਾ ਮੈਨੂੰ ਬੱਸ 'ਚ ਬਿਠਾ ਦੇ, ਉਹਨੇ ਵਿਚਾਰੇ ਨੇ ਚੱਕ ਕੇ ਬਿਠਾ ਦਿੱਤਾ।
ਹੂੰ। ਆਪਣੇ ਉੱਥੋਂ ਜਲੰਧਰੋਂ?
ਹਾਂਜੀ।
ਹੂੰ।
ਫਿਰ ਉੱਥੋਂ ਦੇ ਕੰਡਕਟਰ ਜਿਹੜੇ ਆ, ਉਹਨਾਂ ਨੂੰ ਮੈਂ ਕਿਹਾ ਵੀ ਮੇਰੇ ਰਿਸ਼ਤੇਦਾਰ ਆਣੇ ਇੱਥੇ, ਰੋਪੜ ਕੰਢੇ 'ਤੇ ਲਾ ਦੀ ਮੈਨੂੰ, ਵੀ ਮਤਲਬ ਪਹਿਲੇ ਵਾਲੇ 'ਤੇ।
ਹੂੰ। ਹੂੰ।
ਉਹ ਲਾ ਕੇ ਚਲੇ ਗਏ।
ਹੂੰ।
ਤਿੰਨ ਚਾਰ ਬੰਦੇ ਵਿਚਾਰਿਆਂ ਨੇ ਚੱਕ ਕੇ ਲਾ ਦਿੱਤਾ। ਤੇ ਬਸ ਰੱਬ ਘਰ ਜਾਣਾ ਹੀ ਸੀ, ਚੱਲੇ ਹੀ ਸੀ।
ਹੂੰ।
ਬਸ ਕੋਈ waheguru ਦਾ ਫਰਿਸ਼ਤਾ ਮਿਲ ਗਿਆ।
ਹੂੰ।
ਉਹ ਉੱਥੇ ਦਲੀਆ ਚੜਾਉਣ ਆਇਆ ਸੀਗਾ, ਅਗਰਬੱਤੀ ਕਰਨ।
ਹੂੰ।
ਉਹਨੇ ਕਿਹਾ, ਕਹਿੰਦਾ ਛਾਲ ਮਾਰਨ ਲੱਗਾ, ਕਹਿੰਦਾ ਭਲਿਆ ਲੋਕਾ ਤੂੰ ਤਾਂ ਜਾਏਂਗਾ ਜਾਏਂਗਾ, ਤੇਰੇ ਘਰਦਿਆਂ ਨੂੰ ਪਰੇਸ਼ਾਨ ਬਹੁਤ ਕਰਨਾ ਪੁਲਿਸ ਵਾਲਿਆਂ ਨੇ, ਤੇ ਬਹੁਤ ਤੇਰੇ ਭੈਣ ਭਰਾ ਸੱਜਣ ਮਿੱਤਰ ਸਾਰਿਆਂ ਨੂੰ ਉਹਨਾਂ ਨੇ ਟੌਰਚਰ ਕਰਨਾ ਕਿ ਤੁਸੀਂ ਕੁਛ ਕਿਹਨੂੰ ਕੀਤਾ ਆ, ਕਿਹਾ ਆ।
ਹੂੰ। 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 ਹੂੰ।
ਇਸ ਕਰਕੇ ਫਿਰ ਮੈਂ ਉਸ ਬੈਂਚ ਦੇ ਉੱਤੇ, ਬਹੁਤ ਵੱਡਾ ਬੈਂਚ ਸੀਗਾ, ਉੱਥੇ ਪੈ ਗਿਆ।
ਹੂੰ। ਹੂੰ।
ਤੇ ਇਹ ਭਾਜੀ ਉਹਨਾਂ ਨੇ ਦੇਖਿਆ,
ਹੂੰ
ਉਹ ਇਹਨਾਂ ਦਾ ਹੀ ਬੰਦਾ ਸੀਗਾ।
ਹੂੰ
ਉਹ ਕਹਿੰਦੇ ਯਾਰ ਤੇਰਾ ਆਪਾਂ ਬਾਬਾ ਜੀ ਨਾਲ ਵੀਡੀਓ ਪਾਉਂਦੇ ਹਾਂ ਤੇ ਤੇਰਾ ਹੱਲ ਹੋ ਜਾਊਗਾ। ਤੇ ਬਸ ਬਾਬਾ ਜੀ ਮੇਰੇ ਕੋਲ ਦਰਦ ਨਹੀਂ ਸਹਾਰ ਹੁੰਦੀ ਪਈ। ਇੱਥੋਂ ਮੈਂ ਨਾ ਆਪਣੇ ਸਿਵਲ ਹਸਪੀਟਲ 'ਚੋਂ ਟੂ- ਟੀਕਾ ਲਵਾਇਆ ਸੀ, ਉਹ ਟੀਕਾ ਵੀ ਨਹੀਂ ਸਿੱਟ ਬੈਠਾ।
ਹੂੰ
ਇੱਥੋਂ ਲੈ ਕੇ ਦਰਦ ਪੂਰੇ ਪੈਰ ਦੇ ਵਿੱਚ, ਨਾ ਗੋਡਾ,
ਪੈਰ 'ਚ ਕੀੜੇ ਪਏ ਪਏ ਆ, ਸਾਰੀ ਅੱਡੀ ਕੀੜਿਆਂ ਨੇ ਖਾਧੀ ਪਈ ਆ।
ਹਾਂਜੀ, ਨਾ ਗੋਡਾ, ਨਾ ਗੋਡਾ ਇੱਧਰ ਨੂੰ ਹੋ ਰਿਹਾ, ਨਾ ਗੋਡਾ ਉੱਧਰ ਨੂੰ ਹੋ ਰਿਹਾ।
ਹੂੰ
ਤੇ ਆਹ ਲੱਤ ਮੇਰੀ ਜਿਹੜੀ ਜਵਾਨੀ 'ਚ ਕੱਟ ਹੋਈ, ਇਹਨੇ ਮੈਨੂੰ ਕੋਈ ਦੁੱਖ ਨਹੀਂ ਦਿੱਤਾ।
ਇਹ ਕਿਵੇਂ ਕੱਟੀ ਗਈ ਸੀ?
ਇਹ ਜੀ ਸਕੂਲ ਮੈਂ ਪੜ੍ਹਦਾ ਸੀਗਾ, ਦੂਜੀ ਤੀਜੀ ਕਲਾਸ 'ਚ ਹੱਲੇ, ਤੇ ਜਦੋਂ ਸੜਕ ਪਾਰ ਕੀਤੀ ਤੇ ਉਦੋਂ ਹਾਦਸਾ ਹੋ ਗਿਆ ਇਹ ਵਾਲਾ।
ਹੂੰ ਹੂੰ ਐਕਸੀਡੈਂਟ ਹੋ ਗਿਆ।
ਹਾਂਜੀ, ਤੇ ਇਹਦਾ ਨਹੀਂ ਮੈਨੂੰ ਕੋਈ ਵੀ, ਇਹਦਾ ਨਾਲ ਮੈਂ ਚੱਲੀ ਜਾ ਰਿਹਾ ਸੀਗਾ।
ਜਤਿੰਦਰ ਵੀਰੇ, ਪਹਿਲਾਂ ਤਾਂ ਯਾਰ ਮਰਨਾ ਹੱਲ ਨਹੀਂਗਾ।
ਹਾਂਜੀ
ਜਿਨ੍ਹਾਂ ਦੀਆਂ ਲੱਤਾਂ ਵੀ ਹੈ ਨਹੀਂ, ਦੋਨੇ ਬਾਹਾਂ ਵੀ ਹੈ ਨਹੀਂ, ਇਕੱਲੀ ਧਾੜੀ ਆ, ਉਹ ਵੀ ਜਿਉਂਦੇ ਆ।
ਹਾਂਜੀ
ਉਹ ਵੀ ਮੈਂ ਦੇਖਿਆ, ਤੂੰ ਨੈੱਟ ਤੇ ਦੇਖੀ, ਜਿਹਦੀਆਂ ਲੱਤਾਂ ਵੀ ਹੈ ਨਹੀਂ, ਬਾਹਾਂ ਵੀ ਹੈ ਨਹੀਂ, ਇਕੱਲੀਆਂ ਧੜਾਂ ਹੀ ਆ, ਉਹ ਵੀ ਖੁਸ਼ ਆ ਪੂਰੇ।
ਹਾਂਜੀ
ਜਿੱਦਾਂ ਪ੍ਰਮਾਤਮਾ ਨੇ ਆਪਾਂ ਨੂੰ ਰੱਖਣਾ ਨਾ, ਉਵੇਂ ਹੀ ਰਹਿਣਾ ਪੈਂਦਾ।
ਬਸ ਬਾਬਾ ਜੀ ਕੁਛ ਕੁਛ ਸਾਥ ਦੇਣ ਵਾਲਾ ਹੋਵੇ ਨਾ ਬਾਬਾ ਜੀ।
ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ, ਤੂੰ ਸਾਡਾ ਭਰਾ ਵਾ।
ਵਾਹ।
ਕਿੰਨੇ ਸਾਲਾਂ ਦਾ ਤੂੰ?
ਮੈਂ ਉਨਤਾਲੀ ਸਾਲ ਦਾ ਹੋ ਗਿਆ ਜੀ।
ਕਿਹੜੇ ਸਾਲ ਚ ਜੰਮਿਆ ਸੀ ਤੂੰ?
ਛਿਆਸੀ ਦੇ ਵਿੱਚ।
ਮੇਰਾ ਛਿਹੱਤਰ ਦਾ ਜਨਮ ਆ, ਮੈਂ ਤੇ ਤੂੰ ਦਸ ਸਾਲ ਵੱਡਾ ਤੇ ਤੇਰਾ ਵੱਡਾ ਭਰਾ ਵਾ ਤੇ ਅਸੀਂ ਤੇਰੇ ਨਾਲ ਆ, ਤੈਨੂੰ ਤਕਲੀਫ ਨਹੀਂ ਹੋਣ ਦਿੰਦੇ।
ਠੀਕ ਆ ਜੀ। ਠੀਕ ਠੀਕ ਆ ਜੀ। ਠੀਕ
waheguru ਕਿਰਪਾ ਕਰਨ ਸੱਚੇ ਪਾਤਸ਼ਾਹ, ਤੂੰ ਠੀਕ ਵੀ ਹੋਏਗਾ।
ਠੀਕ ਹੈ ਜੀ।
ਆਪਾਂ ਕੋਸ਼ਿਸ਼ ਕਰਾਂਗੇ ਤੇਰੇ ਲੱਤ ਲੱਗ ਜਾਵੇ ਨਕਲੀ, ਤੇ ਤੂੰ ਥੋੜੀਆਂ ਨਾ ਹੌਲੀ ਹੌਲੀ ਲੱਤ ਨੂੰ ਪ੍ਰੈਕਟਿਸ ਕਰਨ ਚੱਲਣ ਨੂੰ, ਹੌਲੀ ਹੌਲੀ ਤੂੰ ਚੱਲਣ ਜੋਗਾ ਹੋ ਜਾਏ ਆਪਣੇ ਪੈਰਾਂ ਤੇ।
ਠੀਕ ਆ ਜੀ। ਠੀਕ ਹੈ ਜੀ। ਮੈਂ ਉੱਤੇ ਵੀ ਚੱਲ ਲੂੰਗਾ ਸਰ, ਜਿਹੜੀ ਟਰਾਈ ਸਾਈਕਲ 'ਤੇ ਮੈਂ।
ਟਰਾਈ ਸਾਈਕਲ ਵੀ ਲੈ ਦਾਂਗੇ ਤੈਨੂੰ। ਪਰ ਅੱਜ ਤੋਂ ਬਾਅਦ ਇੱਕ ਗੱਲ ਦਾ ਵਾਅਦਾ ਕਰ ਮੇਰੇ ਨਾਲ,
ਠੀਕ ਆ ਜੀ।
ਗੱਲਾਂ ਦੋ ਦਾ ਕਰ ਲਾ ਵਾਅਦਾ, ਇੱਕ ਦਾ ਨਹੀਂ।
ਠੀਕ ਆ ਜੀ।
ਇੱਕ ਤਾਂ ਭੀਖ ਨਹੀਂ ਮੰਗਣੀ,
ਤੇ ਫਿਰ ਕੀ ਕਰਾਂਗਾ ਸਰ?
ਉਹ ਅਸੀਂ ਕਰਾਂਗੇ ਤੇਰੇ ਨਾਲ ਮਦਦ, ਜਵਾਕ ਵੀ ਪੜ੍ਹਾਵਾਂਗੇ ਤੇ ਤੂੰ ਇੱਥੇ ਸਾਡੇ ਕੋਲ ਰਹਿ, ਰੋਟੀ ਪਾਣੀ ਵਧੀਆ ਮਿਲਣਾ ਤੈਨੂੰ।
ਠੀਕ ਠੀਕ ਆ ਜੀ। ਠੀਕ ਆ ਜੀ।
ਭੀਖ ਮੰਗਣ ਦੀ ਲੋੜ ਕੀ, ਕਾਹਦੇ ਲਈ ਮੰਗਣੀ ਭੀਖ? ਰੋਟੀ ਲਈ।
ਰੋਟੀ ਤਾਂ ਸਰ ਹਾਂ।
ਹੁਣ ਜੇ ਤੂੰ ਮਰ ਜਾਂਦਾ ਬੱਚੇ ਤਾਂ ਫੇਰ ਵੀ ਤੂੰ ਛੱਡ ਹੀ ਚੱਲਿਆ ਸੀ।
ਹਾਂਜੀ।
ਔਰ ਦੂਸਰੀ ਗੱਲ ਹੈ, ਤੇਰੇ ਮੁੰਡੇ ਨੂੰ ਪੜ੍ਹਾਉਣ ਦੀ ਜ਼ਿੰਮੇਵਾਰੀ ਸਾਡੀ ਹੈ।
ਠੀਕ ਆ ਜੀ।
ਮਾਤਾ ਨੂੰ ਰਾਸ਼ਨ ਦੇ ਦਿਆ ਕਰਾਂਗੇ ਮਹੀਨੇ ਦੇ ਮਹੀਨੇ।
ਠੀਕ ਆ ਜੀ।
ਤੂੰ ਇੱਥੇ ਰਹਿ ਕੇ ਸਾਡੇ ਨਾਲ ਆਪਦਾ ਜੀਵਨ ਠੀਕ ਕਰ। ਆਹ ਉਂਗਲਾਂ ਤੇਰੀਆਂ ਸਿੱਧੀਆਂ ਹੋ ਸਕਦੀਆਂ, ਥੋੜੀਆਂ ਥੋੜੀਆਂ ਐਕਸਰਸਾਈਜ਼ ਕਰਾ ਕੇ ਨਾ ਤੂੰ ਆਪਦੇ ਹੱਥਾਂ ਨਾਲ ਕੰਮ ਕਰਨ ਜੋਗਾ ਹੋ ਸਕਦਾ।
ਠੀਕ ਹੈ ਜੀ। ਆਹ ਤਾਂ ਪੂਰੀਆਂ ਹੀ ਆ ਜੀ ਉਂਗਲਾਂ।
ਪਰ ਹਾਂ, ਮ, ਹਿੰਮਤੇ ਮਰਦਾਂ ਮਦਦੇ ਖੁਦਾ।
ਠੀਕ ਆ ਜੀ।
ਜੇ ਬੰਦਾ ਹਿੰਮਤ ਕਰੂਗਾ ਨਾ ਤਾਂ ਰੱਬ ਵੀ ਮਦਦ ਕਰਦਾ।
ਹਾਂਜੀ ਹਾਂਜੀ
ਜੇ ਤੂੰ ਹੀ ਹਿੰਮਤ ਢਾਹ ਕੇ ਨ- ਨਹਿਰ 'ਚ ਡਿੱਗਣ ਚੱਲਿਆ, ਫਿਰ ਰੱਬ ਵੀ ਮਦਦ ਨਹੀਂ ਕਰਦਾ।
ਹਾਂਜੀ
ਪਰ ਤੇਰਾ ਕੋਈ ਚੰਗਾ ਕੀਤਾ ਸੀ ਜਾਂ ਤੇਰੀ ਮਾਂ ਦੀਆਂ ਕੋਈ ਚੰਗੀਆਂ ਦੁਆਵਾਂ ਅਸੀਸਾਂ ਸੀਗੀਆਂ ਤੇਰੇ ਨਾਲ, ਜਾਂ ਤੇਰੇ ਬੱਚੇ ਦੀਆਂ ਤੇਰੇ ਨਾਲ ਕੋਈ ਸੀਗੇ ਇਹੋ ਜਿਹੇ ਰਿਸ਼ਤੇ ਸਾ- ਜਿਹੜੇ ਤੂੰ ਉਹਨਾਂ ਨਾਲ ਜਿਉਣਾ, ਤਾਂ ਤੂੰ ਬਚ ਗਿਆ।
ਹਾਂਜੀ
ਹਾਂਜੀ ਬਾਈ ਜੀ, ਤੁਸੀਂ ਇਹ ਜਤਿੰਦਰ ਵੀਰੇ ਨੂੰ ਭੇਜਿਆ ਸਾਡੇ ਕੋਲੇ, ਇਹ ਕਿੱਥੇ ਮਿਲਿਆ ਜੀ ਤੁਹਾਨੂੰ ਵੀਰਾ ਜੀ?
ਇਹ ਵੀਰਾ ਜੀ ਸਾਨੂੰ ਮਿਲਿਆ ਸੀਗਾ ਜੀ ਰੋਪੜ ਹੈੱਡ ਦੇ ਉੱਪਰ ਜੀ।
ਨਹਿਰ ਤੇ, ਵੱਡੀ ਨਹਿਰ ਤੇ?
ਹਾਂਜੀ, ਵੱਡੀ ਨਹਿਰ ਤੇ ਮਿਲਿਆ ਸੀਗਾ।
ਅੱਛਾ ਜੀ, ਕੀ ਕਰ ਰਿਹਾ ਸੀ ਉੱਥੇ ਵੀਰੇ ਇਹ?
ਇਹ ਸਾਈਡ ਕਰਨ ਲੱਗਿਆ ਸੀ ਹੁਣ ਆਪ ਨੂੰ ਜੀ।
ਜੋਸ਼ੀ ਸਾਹਿਬ, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇਸ ਵੀਰ ਨੂੰ ਸਾਡੇ ਤੱਕ ਪਹੁੰਚਦਾ ਕੀਤਾ, ਸਾਨੂੰ ਸੰਪਰਕ ਕੀਤਾ ਜੀ। ਇਹਦੇ ਵੀਰ ਦੇ ਪੈਰ ਦੇ ਵਿੱਚ ਜੂਆਂ ਅ, ਜੀੜਾਂ ਅ, ਕੀੜੇ ਪਏ ਹੋਏ ਆ ਬਾਈ ਜੀ, ਸੌਰੀ। ਤੇ ਬਾਕੀ ਇਹਦੀ ਤੁਸੀਂ ਦੇਖਿਆ ਹੀ ਹੈ ਤਕਲੀਫ ਨਾ, ਹੱਥ ਵੀ ਦੋਨੇ ਬੇਕਾਰ ਆ, ਲੱਤ ਵੀ ਹੈ ਨਹੀਂ ਇੱਕ, ਤੇ ਅੰਦਰੋਂ ਵੀ ਹਾਰਿਆ ਪਿਆ ਇਹ। ਵੀ ਅਸੀਂ ਹੁਣ ਕੋਸ਼ਿਸ਼ ਕਰਾਂਗੇ ਇਸ ਭਰਾ ਨੂੰ ਪਹਿਲਾਂ ਤਾਂ ਹੌਸਲਾ ਦੇ ਸਕੀਏ ਵੀ ਇਹ ਉੱਠ ਕੇ ਜਿਉਣ ਜੋਗਾ ਹੋਵੇ ਤੇ ਆਪਣਾ ਪਰਿਵਾਰ ਜਾਂ ਆਪਣੇ ਆਪ ਨੂੰ ਚਲਾਉਣ ਜੋਗਾ ਹੋਵੇ, ਹਨਾ, ਆਪਣੇ ਜੀਵਨ ਨੂੰ ਚਲਾਉਣ ਜੋਗਾ ਹੋਵੇ। ਤੇ ਐਸੇ ਲੋਕਾਂ ਦੀ ਐਸੀ ਜ਼ਿੰਦਗੀ ਜਿਹੜੀ ਕੁਦਰਤ ਵੱਲੋਂ ਹੀ ਇਦਾਂ ਦੇ ਹਾਲਾਤ ਬਣ ਗਏ ਹੋਣ ਕਿਸੇ ਦੇ, ਤੇ ਉਹਦੇ ਵਿੱਚ ਸਾਨੂੰ ਮਦਦ ਲਈ ਅੱਗੇ ਆਉਣਾ ਚਾਹੀਦਾ। ਅਸੀਂ ਹੁਣ ਨਹੀਂ ਕਹਿੰਦੇ ਵੀ ਹੁਣ ਜਤਿੰਦਰ ਨੂੰ ਮਦਦ ਕਰੋ, ਜਦੋਂ ਜਤਿੰਦਰ ਉੱਥੇ ਸੀ ਉੱਥੇ ਇਹਦੀ ਮਦਦ ਕਰਨੀ ਚਾਹੀਦੀ ਸੀ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਬੰਦੇ ਨੇ ਜਿਹੜੇ ਆਪਣੇ ਸਮਾਜ 'ਚ, ਆਪਣੇ ਪਿੰਡ 'ਚ, ਆਪਣੇ ਮੁਹੱਲੇ 'ਚ ਐਸੇ ਤਰ੍ਹਾਂ ਦਾ ਜੀਵਨ ਕੱਟ ਰਹੇ ਨੇ ਤੇ ਲੋਕ ਸਿਰਫ ਮੂਕ ਦਰਸ਼ਕ ਬਣ ਕੇ ਦੇਖ ਰਹੇ ਨੇ। ਹੋਰ ਅਪਾਹਜ ਕੌਣ ਹੁੰਦੇ ਆ? ਹੋਰ ਅਪਾਹਜ ਕਿੱਦਾਂ ਦੇ ਹੁੰਦੇ ਆ? ਇੱਕ ਲੱਤ ਹੈ ਨਹੀਂ, ਦੋਨੇ ਹੱਥ ਨਹੀਂ ਕੰਮ ਕਰਦੇ, ਆਹ ਹੱਥ ਨਾਲ ਬਾਈ ਪੈਡਲ ਮਾਰ ਮਾਰ ਕੇ ਉਹ ਸਾਈਕਲ ਹੀ ਚਲਾਉਂਦਾ ਜਿਹੜਾ ਟਰਾਈ ਸਾਈਕਲ ਆ, ਤੇ ਇਹ ਹੱਥ ਕੰਮ ਕਰਨ ਜੋਗਾ ਨਹੀਂ, ਵਿੱਚ ਜ਼ਖਮ ਦੇਖੋ ਕਿੱਡਾ ਹੋਇਆ ਪਿਆ ਵਾ, ਤੇ ਇਹ ਹੱਥ ਦੀਆਂ ਉਂਗਲਾਂ ਕੱਟੀਆਂ ਹੋਈਆਂ ਵਾ, ਹਨਾ।
ਹੱਥ ਪਹਿਲੇ ਹੀ ਹਾਂਜੀ ਡੈਮੇਜ ਆ।
ਤੇ ਇਸ ਟਾਈਮ ਲੱਤ ਵੱਢੀ ਹੋਈ ਆ, ਤੇ ਜਿਹੜੀ ਲੱਤ ਸਹੀ ਆ ਇੱਕ, ਉਹਦੇ ਵਿੱਚ ਇਹ ਕਹਿੰਦਾ ਇੰਨਾ ਦਰਦ ਹੁੰਦਾ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਔਰ ਪੈਰ ਦੇ ਵਿੱਚ ਕੀੜੇ ਪਏ ਹੋਏ ਆ ਬਾਈ ਦੇ। ਤੇ ਬਾਈ ਸਾਡੇ ਪੋਲੀਟੀਕਲ ਲੀਡਰ ਜਿਹੜੇ ਮੁਹੱਲੇ 'ਚ ਰਹਿੰਦਾ ਸੀਗਾ ਬਾਈ, ਜਿੱਥੇ ਇਹਨੇ ਜੀਵਨ ਕੱਟਿਆ, ਜਿੱਥੇ ਇਹਦੇ ਬੱਚਾ ਵੀ ਰਹਿ ਰਿਹਾ, ਇਹਦੀ ਮਾਂ ਵੀ ਰਹਿ ਰਹੀ ਆ, ਹਨਾ, ਉਹਨਾਂ ਨੂੰ ਇਹ ਭੀਖ ਮੰਗ ਕੇ ਪਾਲ ਰਿਹਾ ਸੀਗਾ, ਉਹਨਾਂ ਨੂੰ ਆਪਣੇ ਬੱਚੇ ਨੂੰ ਪੜ੍ਹਾ ਰਿਹਾ ਸੀ, ਮਾਂ ਦੀ ਰੋਟੀ ਪਾਣੀ ਚਲਾ ਰਿਹਾ ਸੀ ਤੇ ਆਪਦਾ ਵੀ ਖਰਚਾ ਚਲਾਉਂਦਾ ਸੀ।
ਤੇ ਸਰ ਉਹਨਾਂ ਨੂੰ ਵੀ ਪਤਾ ਸੀ, ਐਮ ਐਲ ਏ ਨੂੰ ਵੀ ਪਤਾ ਸੀ, ਕੌਂਸਲਰ ਨੂੰ ਵੀ ਪਤਾ ਸੀ। ਉਹ ਆਂਦੇ ਸੀ ਮਾਡਲ ਟਾਊਨ, ਜਲੰਧਰ ਦੇ ਵਿੱਚ ਮਾਡਲ ਟਾਊਨ ਸ਼ਹਿਰ ਆ, ਪਰ ਉਹ ਦੇਖ ਕੇ ਅਣਦੇਖਾ ਕਰ ਦਿੰਦੇ।
ਹੂੰ ਠੀਕ ਹੈ, ਇਹਦੇ 'ਚ ਸੌ ਕਮੀ ਹੋ ਸਕਦੀ ਆ, ਅਸੀਂ ਨਹੀਂ ਕਹਿੰਦੇ ਬਹੁਤ ਚੰਗਾ ਬੰਦਾ ਹੋਊਗਾ, ਹੋ ਸਕਦਾ ਇਹਦੇ 'ਚ ਕਮੀਆਂ ਹੋਣ, ਪਰ ਯਾਰ ਕਮੀਆਂ ਦੇ ਤਾਂ ਅਸੀਂ ਵੀ ਭਰੇ ਪਏ ਆ, ਅਸੀਂ ਕਿੰਨੇ ਕੁ ਚੰਗੇ ਆ। ਸਾਡਾ ਫਰਜ਼ ਬਣਦਾ ਇਹਦੇ ਹਾਲਾਤਾਂ ਨੂੰ ਦੇਖ ਕੇ ਇਹਦੀ ਮਦਦ ਕਰਨੀ।
ਸਰ
ਸਾਡਾ ਫਰਜ਼ ਬਣਦਾ ਇਸ ਬੰਦੇ ਦੀ ਘਰ ਦੀ ਕੰਡੀਸ਼ਨ ਦੇਖ ਕੇ ਵੀ ਇੱਕ ਬੰਦਾ ਅਪਾਹਜ ਆ, ਵੀ ਉਹਦੇ ਘਰ 'ਚ ਕੀ ਹਾਲਾਤ ਆ, ਉਹਦਾ ਬੱਚਾ ਪੜ੍ਹ ਰਿਹਾ, ਸਕੂਲੇ ਜਾਂਦਾ, ਅੱਠਵੀਂ ਕਲਾਸ 'ਚ ਹੋ ਗਿਆ, ਅੱਠਵੀਂ ਕਲਾਸ ਦੇ ਵਿੱਚ ਹੋ ਗਿਆ ਉਹ, ਅੱਜ ਬਾਰਾਂ ਤੇਰਾਂ ਸਾਲਾਂ ਦਾ ਹੋ ਗਿਆ।
ਹਾਂਜੀ ਜੀ।
ਉਹ ਆਪਣੇ ਬਾਪ ਤੋਂ ਕੀ ਉਮੀਦ ਕਰਦਾ ਹੋਊ? ਉਹ ਕਿਵੇਂ ਆਪਣੇ ਬਾਪ ਨੂੰ ਲੈਟਰਿਨ ਬਾਥਰੂਮ ਲੈ ਕੇ ਜਾਂਦਾ ਹੋਊਗਾ?
ਇਹ ਸਾਰੀਆਂ ਚੀਜ਼ਾਂ ਅਸੀਂ ਜਿੱਦਾਂ ਚਿਰ ਮਹਿਸੂਸ ਨਹੀਂ ਕਰਦੇ ਨਾ, ਓਨਾ ਟਾਈਮ ਸਾਨੂੰ ਸਮਝ ਨਹੀਂ ਆਉਂਦੀਆਂ, ਜਾਂ ਅਸੀਂ ਨੇੜੇ ਹੋ ਕੇ ਨਹੀਂ ਦੇਖਦੇ ਕਿਸੇ ਦੀ ਜ਼ਿੰਦਗੀ 'ਚ, ਤਾਂ ਸਾਡੇ ਦਿਲੋਂ ਦਿਮਾਗ ਤੇ ਉਹ ਅਸਰ ਨਹੀਂ ਹੋ ਸਕਦਾ। ਪਰ ਆਪਣੇ ਆਸੇ-ਪਾਸੇ ਬਾਈ ਖਿਆਲ ਕਰਿਆ ਕਰੋ। ਆਪਣੇ ਤੁਹਾਡੇ ਮੁਹੱਲੇ 'ਚ, ਤੁਹਾਡੀ ਰਿਸ਼ਤੇਦਾਰੀ 'ਚ, ਤੁਹਾਡੇ ਆਂਢ ਗੁਆਂਢ ਰਹਿੰਦੇ ਨੇ ਇਦਾਂ ਦੇ ਲੋਕ। ਇਹ ਬਾਈ ਅਸਮਾਨ ਤੋਂ ਨਹੀਂ ਡਿੱਗਿਆ ਅੱਜ ਰਾਤ ਨੂੰ, ਇਹ ਬਾਈ ਕਿਸੇ ਹੋਰ ਗ੍ਰਹਿ ਤੋਂ ਨਹੀਂ ਆਇਆਗਾ। ਇਹ ਜਲੰਧਰ ਸ਼ਹਿਰ ਦੇ ਵਿੱਚ ਬਸਤੀ ਬਾਵਾ ਖੇਲ 'ਚ ਰਹਿੰਦਾ ਸੀ, ਕੁਰਸੀਆਂ ਵਾਲੀ ਗਲੀ ਦੇ ਵਿੱਚ ਰਹਿੰਦਾ ਸੀ, ਅਮਨ ਨਗਰ ਮੁਹੱਲੇ 'ਚ ਰਹਿੰਦਾ ਸੀਗਾ।
ਅਮਨ ਨਗਰ ਮੁਹੱਲਾ।
ਤੇ ਉੱਥੇ ਹੀ ਇਹ ਰੋਜ਼ ਰੁੜ ਰੁੜ ਕੇ ਨਿਕਲ ਕੇ ਸਾਈਕਲੀ ਤੇ ਬਾਹਰ ਜਾ ਕੇ ਸੜਕਾਂ ਤੇ ਭੀਖ ਮੰਗ ਕੇ ਰੋਟੀ ਖਾਂਦਾ ਸੀ। ਕਿਸੇ ਟਾਈਮ ਇਹ ਕੰਮ ਕਰਦਾ ਸੀ, ਮਜ਼ਦੂਰੀ ਕਰਦਾ ਸੀ, ਆਪਣੀ ਸਿਲਾਈ ਕਰਦਾ ਸੀ, ਪਰ ਹੁਣ ਲੱਤ ਕੱਟੀ ਗਈ। ਸਿਲਾਈ ਕਰਨ ਨੂੰ ਛੋਟੇ ਹੁੰਦੇ ਤੋਂ ਵੀ ਲੱਤ ਕੱਟੀ ਗਈ ਸੀ। ਐਸ ਹੱਥ ਦੇ ਨਾਲ ਆਪਦੀ ਸਿਲਾਈ ਕਰਦੇ, ਹੁਣ ਹੱਥ ਵੀ ਕੰਮ ਦਾ ਨਹੀਂ ਰਿਹਾ, ਹੱਥ ਦੀਆਂ ਉਂਗਲਾਂ ਵੀ ਖੜ ਗਈਆਂ। ਫਿਰ ਸਿਲਾਈ ਕਰਨ ਤੋਂ ਬਾਅਦ ਜਦੋਂ ਸਰੀਰ ਖੜ ਗਿਆ, ਫਿਰ ਇਹਦੇ ਕੋਲੇ ਆਪਸ਼ਨ ਕੀ ਬਚ ਗਈ ਹੈ? ਭੀਖ ਮੰਗਣਾ। ਤੇ ਐਸੇ ਲੋਕਾਂ ਦੀ ਤਾਂ ਜ਼ਰੂਰ ਮਦਦ ਕਰਿਆ ਕਰੋ ਯਾਰ, ਇੰਨੀ ਕੁ ਤਾਂ ਸਾਡੀ ਹੱਥ ਜੋੜ ਕੇ ਬੇਨਤੀ ਆ।
ਨਹੀਂ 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 ਨਹੀਂ
ਤੁਹਾਡਾ ਬੈਠ ਸਕਦਾ ਕਿ ਨਹੀਂ?
ਭਾਈ, ਪਿੱਛੇ ਹੱਥ।
ਪਿੱਛੇ ਰੱਖੂਗਾ ਹੱਥ, ਕੋਈ ਨਾ ਫਿਕਰ ਨਾ ਕਰ, ਪਿੱਛੇ ਬਹਿ ਜਾ, ਢੋਲ ਲਾ ਕੇ ਢੋਲ ਲਵਾ ਦੇ।
ਨਹੀਂ,
ਦੇਖੋ ਕਿੰਨੇ ਬਰੀਕ ਬਰੀਕ ਕੀੜੇ ਬਾਈ ਦੇ ਪੈਰ ਦੇ ਵਿੱਚ ਪਏ ਹੋਏ ਆ। ਇਹ ਜੇ ਤੂੰ ਪੈ ਸਕਦਾ ਮੁੱਦਾ ਪੈਣਾ, ਮੁੱਦਾ ਪੈ ਤੂੰ,
ਮੁੱਦਾ ਪੈ ਜਾਣਾ। ਹਾਂਜੀ ਸਰ, ਉਹ ਸਭ ਤੋਂ ਬੈਟਰ ਹੈ।
ਮੁੱਦਾ ਪੈਣ ਨਾਲੇ ਤੂੰ ਸੌਖਾ ਪਵੇਂਗਾ।
ਇੱਕ ਮਿੰਟ ਜੀ, ਹੋ ਲੈਣ ਦਿਓ।
ਕੋਈ ਨਾ ਕੋਈ ਨਾ, ਆਰਾਮ ਨਾਲ, ਆਰਾਮ ਨਾਲ, ਅਸੀਂ ਕੋਈ ਨਹੀਂ ਕਰਦੇ, ਆਰਾਮ ਨਾਲ ਪੈ ਤੂੰ। ਦੇਖੋ ਕਿੱਦਾਂ ਵੀਰ ਦੇ ਨਾ ਬਰੀਕ ਬਰੀਕ ਆ ਕੀੜੇ, ਜ਼ੂਮ ਕਰਕੇ ਦਿਖਾ ਕਾਕਾ ਨੇੜੇ, ਆਹ ਸਾਰੇ ਚਿੱਟੇ ਚਿੱਟੇ ਨਾ ਆ ਕੀੜੇ ਆ।
ਹਾਂ
ਦੇਖੋ ਉੱਤੇ ਕਿਵੇਂ ਤੁਰੇ ਫਿਰਦੇ ਆ, ਅੰਦਰੋਂ ਵੱਢ ਵੱਢ ਖਾ ਰਹੇ ਆ ਬਾਈ ਨੂੰ। ਇਹਦੀ ਤਕਲੀਫ ਇਹੀ ਜਾਣਦਾ ਜਤਿੰਦਰ ਹੀ,
ਸਰ, ਬਰਦਾਸ਼ਤ ਹੀ ਹੋਣੋਂ ਬੰਦ ਹੋ ਗਿਆ ਸੀ।
ਤਾਂ ਹੀ ਇਹ ਬਾਈ ਨਹਿਰ 'ਚ ਛਾਲ ਮਾਰਨ ਗਿਆ, ਤੇ ਨਹੀਂ ਤਾਂ ਬਿਨਾਂ ਲੱਤ ਤੋਂ ਤਾਂ ਇਹ ਕਿੰਨੇ ਸਾਲਾਂ ਦਾ ਜਿਉਂ ਹੀ ਜਾਂਦਾ। ਛੋਟਾ ਜਿਹਾ ਸੀ ਜਦੋਂ ਇਹਦੀ ਲੱਤ ਕੱਟੀ ਗਈ ਸੀ।
ਹਾਂ ਹਾਂ ਹਾਂ।
ਆ ਸਰ, ਕੋਈ ਟੀਕਾ ਟੂਕਾ ਲਾ ਲਓ। ਨਹੀਂ ਸਰ, ਬਰਦਾਸ਼ਤ ਹੁੰਦਾ ਪਿਆ। ਆ
ਦੇਖੋ ਕਿਵੇਂ
ਆ ਆ
ਕਾਲੇ ਰੰਗ ਦੀ ਪੱਸ ਆ ਜਿਹੜੀ ਨਾ ਬਾਈ ਦੇ।
ਆ ਸਰ ਨਹੀਂ, ਸਰ ਜੀ, ਸਰ ਜੀ, ਸਰ ਜੀ, ਨਹੀਂ ਸਰ, ਸਰ ਜੀ ਨਹੀਂ, ਜਾਨ ਨਿਕਲਦੀ ਪਈ ਹੈ ਮੇਰੀ।
ਬਸ ਵੀਰੇ, ਬਸ ਨਿਕਲ ਗਈ, ਨਿਕਲ ਗਈ, ਸਾਰੀ ਪੱਸ ਨਿਕਲ ਗਈ।
ਸਰ, ਮੈਂ ਜਦੋਂ ਆਂਦੀ ਵਾਰੀ ਵੀ ਨਾ ਦੋ ਦਿਨ ਪਹਿਲਾਂ ਇਹਨਾਂ ਦੇ ਦਫ਼ਤਰ, ਉਹ ਕਹਿੰਦਾ ਮੇਰਾ ਜਾ ਕੇ ਫੋਨ ਕਰਾ ਦੇ, ਫੋਨ ਕਰਾ ਦੇ।
ਹੂੰ ਕੀ ਕਹਿੰਦੇ? ਜਾ ਕੇ ਦੇਖੋ ਵੀਰ ਦੇ ਲੱਤ ਦੇ ਵਿੱਚੋਂ ਇੰਨੀ ਪੱਸ ਨਿਕਲੀ ਆ, ਇੰਨੀ ਪੱਸ ਨਿਕਲੀ ਤੇ ਕੀੜੇ ਨਿਕਲੇ ਆ, ਤੇ ਪੰਦਰਾਂ ਵੀਹ ਮਿੰਟ ਲਾਏ ਤੇ ਵੀਹ ਮਿੰਟਾਂ 'ਚ ਹੀ ਬਾਈ ਕਹਿੰਦਾ ਮੇਰੀ ਲੱਤ ਹੌਲੀ ਹੋ ਗਈ, ਕਹਿੰਦਾ ਹਲਕੀ ਹੋ ਗਈ ਹੁਣ, ਕਹਿੰਦਾ ਮੈਨੂੰ ਸੁੱਖ ਆ ਗਿਆ। ਅੰਦਰ ਇੰਨੀ ਜ਼ਿਆਦਾ ਪੱਸ ਸੀਗੀ ਕਾਲੇ ਰੰਗ ਦੀ, ਲੱਤ ਘੁੱਟ ਘੁੱਟ ਕੇ ਐ ਕੱਢੀ ਆ, ਪਚਕਾਰੀਆਂ ਵੱਜਦੀਆਂ ਸੀ ਤੇ ਬਾਈ ਦੀਆਂ ਚੀਕਾਂ ਹੀ ਵੱਜਦੀਆਂ ਸੀ ਵਿਚਾਰੇ ਦੀਆਂ।
ਆ ਆ
ਤੇ ਉਹ ਸਾਰਾ ਪੱਸ ਕੱਢ ਕੇ ਲੱਤ ਸਾਫ਼ ਹੋ ਗਈ ਹੁਣ, ਤੇ ਹੁਣ ਉਹਨੂੰ ਸਕੂਨ ਆਜੂ ਤੇ ਰਾਤ ਨੂੰ ਤੜਫੂ ਨਹੀਂ ਵਿਚਾਰਾ।
ਆ।
ਤੇ ਹੁਣ ਜਿਵੇਂ ਤੁਸੀਂ ਦੇਖਿਆ ਵੀਰ ਨੂੰ, ਜਤਿੰਦਰ ਨੂੰ ਵੀ supneya da ghar ਵਿੱਚ ਲੈ ਆਂਦਾ। ਬਸ ਅਰਦਾਸ ਕਰਿਓ ਕਿ ਵੀਰਾ ਠੀਕ ਹੋ ਜਾਵੇ। ਇੱਕ ਇਹਦੇ ਪਰਿਵਾਰ ਨੂੰ ਬੇਨਤੀ ਆ ਵੀ ਕੋਈ ਭੈਣ ਭਰਾ, ਕੋਈ ਦੋਸਤ ਮਿੱਤਰ, ਕੋਈ ਰਿਸ਼ਤੇਦਾਰ ਜਿਹੜਾ ਸਾਡੀ ਵੀਡੀਓ ਦੇਖਦਾ ਤਾਂ ਉਹ ਜ਼ਰੂਰ ਆ ਕੇ ਮਿਲ ਕੇ ਜਾਣ। waheguru ਜੀ ਕਾ ਖਾਲਸਾ।